ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਇੱਕ ਤਾਜੀ ਸੂਈ ਹੈ, ਇੱਕ ਤੋਕੜ ਗੱਭਣ ਹੈ ਤੇ ਇੱਕ ਬੱਚੇ ਤੋਂ ਬਿਨਾਂ ਹੈ। ਸਾਰੀਆਂ ਸੂਈਆਂ ਸਵਾਈਆਂ ਵਾ। ਹੱਥ ਜੋੜ ਕੇ ਬੇਨਤੀ ਇਹੀ ਆ ਵੀ ਇੱਥੇ ਆਪਣੀਆਂ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਨਾਮ ਦੱਸ ਦੇ ਕਰੀ ਫਿਰ,
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੱਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਪਚੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਵੀਰ ਜੀ।
ਠੀਕ ਆ।
ਹਾਂਜੀ,
ਤੇ ਅੱਜ ਹੈਗੀਆਂ ਆਪਣੇ ਕੋਲ ਤਿੰਨ ਗਾਵਾਂ ਹਨਾ,
ਤਿੰਨ ਵੈੜਾਂ ਭਾਜੀ ਅੱਜ ਬਾਰਾਂ ਚੌਦਾਂ ਵਾਲੇ ਭਾਅ ਆ ਗਏ, ਨਿੱਕੇ ਨਿੱਕੇ ਭਾਜੀ ਰੇਟ ਆ ਆਪਣੇ ਕੋਲ।
ਛੋਟੇ ਹੀ ਭਾਅ ਆ ਕਿ। ਚਲੋ ਫਿਰ ਸ਼ੁਰੂਆਤ।
ਆਹ ਸੂਈ ਹੈ ਭਾਜੀ ਵੈੜ, ਵੱਛੀ ਹੈ ਤੇ ਮਗਰ ਜੋ ਨੌ ਦਸ ਦਿਨ ਹੋਏ ਜੇ ਸੂਈ ਨੂੰ।
ਅੱਛਾ ਠੀਕ ਆ,
ਦੁੱਧ ਦੂ ਭਾਈ ਦਸ ਕਿਲੋ ਨੌ ਕਿਲੋ ਆਪਣਾ ਮਿਣ ਕੇ ਲੈ ਜੇ ਭਾਵੇਂ ਚੋ ਕੇ।
ਤੋਰ ਦੋ ਫਿਰ ਇਹਨੂੰ।
ਆਹ ਖਾ ਦੋ ਭਾਜੀ, ਕ੍ਰੋਸ ਬਰੀਡ ਬਰਾ।
ਬਾਕੀ ਇਹ ਆ ਵੀ ਚਲੋ ਹੈਗੀ ਕ੍ਰੋਸ 'ਚ ਆ, ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਸੂਈ ਸਵਾਈ ਆ, ਮਗਰ ਵੱਛੀ ਆ।
ਆਹ ਮਗਰ ਭਾਜੀ ਵੱਛੀ ਇਹਦੇ।
ਠੀਕ ਹੈ ਜੀ।
ਹਾਂਜੀ,
ਤੇ ਥਾਣੇ ਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਚੋਣ ਚਾਣ ਭਾਜੀ ਬਹੁਤ ਭੋਲੀ ਲੱਗੀ ਜੋ।
ਠੀਕ ਆ।
ਆਹ ਨਾੜਾਂ ਨੂੜਾਂ ਖਾ ਦਵਾ ਥਣਾ ਥਣਾ ਦੇ। ਹਾਂ,
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਮੁੱਲ ਵੀਰ ਜੀ ਦੇ ਦਈਏ ਸਤਾਈ ਹਜ਼ਾਰ ਦੀ।
ਪੰਜੀ ਦੇ ਦਈਏ।
ਕੋਈ ਨਹੀਂ ਭਾਜੀ, ਕਰਦਾ ਵਿੱਚੋਂ ਮਾਨ ਤਾਨ।
ਅੱਛਾ, ਕਰ ਦੋਗੇ ਮਾਨਤਾ ਨਾ ਹਨਾ।
ਹਾਂਜੀ ਹਾਂਜੀ, ਦੁੱਧ ਭਾਈ ਨੌ ਕਿਲੋ ਹੁਣ ਤਿਆਰ ਜੋ, ਥਣ ਤੁਹਾਨੂੰ ਬਹੁਤ ਸਪੈਸ਼ਲ ਲੱਗਾ ਜੋ।
ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਵੱਛੀ ਜੋ।
ਤੇ ਹੁਣ ਆ ਜਿਹੜੀ ਗਾਂ ਜੇ,
ਇਹ ਭਾਜੀ ਤੋਕੜੀ ਜੋ, ਦੁੱਧ ਸੱਤ ਕਿਲੋ ਤਿਆਰ ਤੇ ਗਾਂ ਬਣੀ ਜੋ।
ਅੱਛਾ ਚੈੱਕ ਪਾਸ ਨਹੀਂ ਹੈ ਹਨਾ।
ਹਾਂਜੀ, ਚੈੱਕ ਪਾਸ ਨਹੀਂ ਜੇ ਹੈਗੀ।
ਤੋਰੋ ਫਿਰ ਇਹਨਾਂ ਵੀ। ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਹਾਂ, ਬਾਕੀ ਭਾਜੀ ਹੈਗੀ ਇਹ ਵੀ ਠੰਡੀ ਠੰਡੀ ਆ, ਵੇਖੋ ਜਿੱਥੇ ਮਰਜ਼ੀ ਇਹਦੇ ਥੱਲੇ ਬਹਿ ਜਾਓ। ਆ
ਤਰ੍ਹਾਂ ਠੰਡੀ ਧੀਰੀ ਹੈ ਇਹ ਵੀ।
ਜਵਾਬ ਜੂ ਭਾਜੀ ਬਹੁਤ ਚੰਗਾ ਲੱਗਾ ਜੋ।
ਬਾਕੀ ਚਵਾ ਜਿਹੜਾ ਇਹਦਾ ਵੀ ਸਾਫ਼ ਹੈ।
ਆ ਕੋਈ ਭਾਜੀ ਭੂਰ ਨਹੀਂ, ਕੋਈ ਛਿੱਟਾ, ਰੂੰ ਵਰਗੀ ਪੋਲੀ ਹੈ ਵੈੜ।
ਠੀਕ ਹੈ।
ਹਾਂਜੀ, ਦੁੱਧ ਭਾਈ ਸੱਤ ਕਿਲੋ ਤਿਆਰ ਤੇ ਹਜੇ ਵਾਧੂ ਵੀ ਵੈੜ।
ਅੱਛਾ ਠੀਕ ਆ।
ਹਾਂਜੀ ਹਾਂਜੀ, ਪੰਜ
ਬਾਕੀ ਚਲੋ ਇਹ ਆ ਵੀ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰੀ ਜਾਣਗੀਆਂ।
ਹਾਂਜੀ ਹਾਂਜੀ, ਮਹੀਨੇ ਤੋਂ ਭਾਜੀ ਬਾਹਰ ਦਿਨ ਹੋ ਗਏ ਗਾਂ ਬਣੀ ਨੂੰ ਵੀ, ਜਿੱਥੇ ਮਰਜ਼ੀ ਭਾਜੀ ਬਿਨਾਂ ਪਹਾੜੇ ਤੇ ਚੋ ਲਈ ਦੀ ਆ।
ਠੀਕ ਹੈ।
ਹਾਂਜੀ,
ਕਿੰਨਾ ਫਿਰ ਇਹਦਾ ਮੁੱਲ?
ਮੁੱਲ ਭਾਜੀ ਕਰਨਾ ਹੀ ਨਹੀਂ ਆਪਾਂ, ਲੈਣ ਦੇਣ ਵਾਲੀ ਗੱਲ ਕਰਨੀ ਆ। ਇਹ ਬਾਰਾਂ ਹਜ਼ਾਰ ਰੁਪਏ ਦੇ ਦਾਂਗੇ ਭਾਜੀ, ਹਜ਼ਾਰ ਛੋਟ ਭਾਜੀ, ਪੂਰੇ ਗਿਆਰਾਂ ਹਜ਼ਾਰ ਰੁਪਏ ਦੀ।
ਅੱਛਾ, ਬਾਰਾਂ ਹਜ਼ਾਰ ਦੀ। ਅੱਛਾ, ਗਿਆਰਾਂ ਹਜ਼ਾਰ ਦੀ।
ਦੁੱਧ ਭਾਜੀ ਸੱਤ ਕਿਲੋ ਹੁਣ ਤਿਆਰ ਜੋ, ਬਾਕੀ ਸਾਂਭਣ ਸੂੰਭਣ ਵਾਲੀ ਬੈਠ ਜੋ।
ਠੀਕ ਹੈ।
ਆਹ ਭਾਜੀ ਤੋਕੜ ਗੱਬਣ, ਇਹ ਚੌਂ ਮਹੀਨਿਆਂ ਚੱਕ ਪਾਸ ਜੋ।
ਅੱਛਾ, ਚੈੱਕ ਪਾਸ ਆ।
ਹਾਂਜੀ, ਚਾਰ ਕਿਲੋ ਇਥੇ ਦੁੱਧ ਜੋ।
ਅੱਛਾ, ਚਾਰ ਮਹੀਨੇ ਦੇ ਚੈੱਕ ਪਾਸ ਤੇ ਚਾਰ ਕਿਲੋ ਜਿਹੜਾ ਦੁੱਧ ਦੱਸਦੇ ਆ।
ਹਾਂਜੀ, ਚਾਰ ਕਿਲੋ ਦੁੱਧ ਭਾਜੀ ਇਹ। ਹਾਂਜੀ, ਇਹਨੂੰ ਭਾਜੀ ਵੰਡ ਵੁੰਡੇ ਦਾ ਬੰਦ ਹੀ ਕੀਤਾ ਜੋ, ਜੇ ਚੱਕ ਚੁੱਕ ਕਰਾਈ ਸੀ, ਪੂਰੀ ਦੰਦ ਪੈਣ ਦੇ ਆ ਜੋ। ਬਾਕੀ ਜਰਸੀ ਜੇ ਭਾਜੀ, ਪਿਓਰ ਜਰਸੀ ਬੈਠ ਜੀ।
ਤੇ ਉਤਰਾ ਥਾਂ ਥਣ ਵੀਰ ਜੀ ਓਕੇ ਜੇ?
ਥਣ ਭਾਜੀ ਓਕੇ ਜੇ ਇਹਨਾਂ ਦੇ।
ਠੀਕ ਹੈ।
ਹਾਂਜੀ,
ਇਹ ਕਰਿਆ ਕਰੀ ਇੱਧਰ ਨਾ ਪਿੱਛੋਂ ਦਿਖਾ ਦਈਏ ਚੰਗੀ ਤਰ੍ਹਾਂ।
ਤਿਆਰ ਭਾਜੀ ਚੰਗੀ ਹੋਊਗੀ ਬੈੜ। ਹਾਂ,
ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਦੇ ਦਈਏ ਪੰਦਰਾਂ ਦੀ,
ਕਰ ਦੋ ਮਾਨਤਾ ਨਾ ਹੋਰ।
ਚੌਦਾਂ ਹਜ਼ਾਰ ਦੀ ਭਾਜੀ ਦੇ ਦਾਂਗੇ।
ਅੱਛਾ, ਚੌਦਾਂ ਹਜ਼ਾਰ ਦੀ।
ਕਰ ਦਾਂਗੇ ਭਾਜੀ ਮੌਕੇ ਤੇ ਮਾਨ ਤਾਨ।
ਠੀਕ ਹੈ ਜੀ।
ਬਾਕੀ ਭਾਈ ਸੂਈਓ ਸਵਾਏ ਮਾਲ ਸਾਰਾ, ਆਪਣੀ ਚੈੱਕ ਬਾਤ ਤਸੱਲੀ ਕਰਕੇ ਖੜੋ।
ਇੱਥੋਂ ਆਪਣੀ ਚੈੱਕ ਪਾਸ ਤਸੱਲੀ ਕਰਕੇ ਚਵਾਈ ਕਰਕੇ ਦੋ ਦੋ ਟਾਈਮ ਫਿਰ ਪਸ਼ੂ ਖਰੀਦੋ ਜੀ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ।